ਪਹਿਲਾਂ ਹੁੰਦਾ ਹਰ ਇੱਕ ਜਿਹੜਾ ਵਚਨ ਸੁਣਦਾ ਹੈ, ਜਿਹਦੇ ਅੱਜ ਸੁਣ ਰਹੇ ਆ, ਫਿਰ ਜਿਹੜਾ ਉਹਨਾਂ ਤੇ ਚੱਲਦਾ ਹੈ, ਸਾਡੇ ਚਾਲ ਨੂੰ ਕਹਿ ਰਿਹਾ, ਚਾਲ ਨੂੰ ਵੀ ਸਾਡਾ ਚੱਲਣਾ ਕਿੱਦਾਂ ਦਾ ਵਾ। ਔਰ ਫਿਰ ਫਟ ਕੇ ਉਹ ਹੈਗਾ ਜੀ ਯਿਸੂ ਮਸੀਹ, ਉਹ ਹੈਗਾ ਯਿਸੂ ਨਾਸਰੀ, ਉਹ ਹੈਗਾ ਯਿਸੂ ਮਸੀਹ ਦੇ ਮਗਰ ਚੱਲਣਾ, ਉਹ ਹੈਗਾ ਯਿਸੂ ਮਸੀਹ ਦੇ ਵਿੱਚ ਰਹਿਣਾ, ਤੇ ਉਹ ਹੈਗਾ ਯਿਸੂ ਮਸੀਹ ਦੇ ਵਿੱਚ ਰਹਿ ਕੇ ਪਵਿੱਤਰ ਆਤਮਾ ਨੂੰ ਲੈਣਾ। ਸਭ ਤੋਂ ਭੀੜਾ ਫਾਟਕ ਇਹੀ ਆ ਜਿਹੜਾ ਸਾਡੇ ਤੋਂ ਲੰਘਿਆ ਨਹੀਂ ਜਾਂਦਾ। ਕਦੀ ਇੱਧਰ ਇੱਕ ਮਾਰਦੇ, ਕਦੀ ਉੱਧਰ ਮਾਰਦੇ, ਕਹਿੰਦੇ ਬਹੁਤ ਭੀੜਾ ਵਾ, ਪਰ ਭੀੜੇ ਦੇ ਵਿੱਚ ਜੋ ਜੀਵਨ ਹੈ ਉਹ ਅਸੀਂ ਜਾਣਦੇ ਹਾਂ। ਕਹਿੰਦਾ ਉਹ ਫਾਟਕ ਤੇ ਭੀੜਾ ਪਰ ਖੁੱਲਾ ਉਹ ਰਾਹ ਹੈ ਜਿਹੜਾ ਨਾਸ਼ ਨੂੰ ਜਾਂਦਾ। ਮਤਲਬ ਸਰੀਰ ਦਾ ਨਹੀਂ ਇਹ ਦੇਖਦੇ ਛੱਡਣਾ, ਆਤਮਾ ਦਾ ਨਾਸ਼। ਕਿਹਦਾ ਨਾਸ਼? ਉਹ ਰਾਹ ਕੀ ਆ? ਕੋਈ ਰੋਕਣਾ ਨਹੀਂ, ਕੋਈ ਟੋਕਣਾ ਨਹੀਂ, ਲੱਗਾ ਰਹੇ ਮਨ ਮਰਜ਼ੀ ਕਰ। ਹੂੰ।
ਅਰ ਬਹੁਤੇ ਜਿਹੜੇ ਉਸ ਨੂੰ ਜਾਂਦੇ ਹਨ।
ਹਾਂ, ਬਸ ਬਹੁਤੇ ਆ, ਥੋੜੇ ਨਹੀਂ, ਬਹੁਤ ਜ਼ਿਆਦੇ ਆ ਜਿਹੜੇ ਉਸ ਖੁੱਲੇ ਰਸਤੇ ਨੂੰ ਜਾਂਦੇ ਆ।